ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਬਾਬੋਵਾਲ। ਸੋ ਪਿੰਡ ਬਾਬੋਵਾਲ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇਹਦਾ ਨਾਂ ਪਿੰਡ ਬਾਬੋਵਾਲ ਨੂੰ ਕਿਹਾ ਜਾਂਦਾ ਸੀ, ਪਰ ਹੁਣ ਇਹ ਸ਼ਹਿਰ ਵਿੱਚ ਜਿਹੜਾ ਵੀ ਆਗਦਾ ਵਾ, ਯਾਨੀ ਕਿ ਇਹ ਵਾਰਡ ਬਣ ਗਈ ਦੀ ਹੈ। ਸੋ ਇਸ ਪਿੰਡ ਵਿੱਚ ਜਿਹੜਾ ਵਾ ਜੀ ਇੱਕ ਕਮਿਊਨਿਟੀ ਹਾਲ ਵਾਲੀ ਗਲੀ ਆ। ਸੋ ਉਸ ਗਲੀ ਜਿਹੜੀ ਆ, ਗਲੀ ਦੇ ਵਿੱਚ ਜਿਹੜਾ ਜੀ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਸੋ ਪਹਿਲਾਂ ਤਸਵੀਰ ਇੱਕ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਾਣੀ ਦੇਖੋ ਤੁਸੀਂ, ਇਹ ਕੱਚੀਆਂ ਗਲੀਆਂ ਵਾ ਜੀ, ਔਰ ਕੱਚੀਆਂ ਗਲੀਆਂ 'ਚ ਜਿਹੜਾ ਵਾ ਜੀ ਪਾਣੀ ਭਰਿਆ ਪਿਆ ਵਾ। ਸੋ ਆਮ ਲੋਕਾਂ ਨੂੰ ਜਿਹੜਾ ਲੰਘਣ ਵਾਸਤੇ ਬੜੀ ਦਿੱਕਤ ਹੁੰਦੀ ਹੈ ਜੀ। ਸੋ ਤਕਰੀਬਨ ਜਿਹੜੇ ਜੀ ਇਹਨਾਂ ਦੇ ਬੱਚੇ ਜਦੋਂ ਸਕੂਲ ਕ- ਜਾਂ ਕਾਲਜ ਜਾਂਦੇ ਨੇ ਕਿਤੇ, ਤਾਂ ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ। ਸੋ ਇਹ ਤੁਸੀਂ ਦੇਖ ਸਕਦੇ ਹੋ, ਗਲੀਆਂ ਪੂਰੀਆਂ ਪਾਣੀ ਨਾਲ ਭਰੀ ਦੀਆਂ ਵਾ ਔਰ ਲੋਕ ਪਰੇਸ਼ਾਨ ਨੇ। ਸੋ ਇਸ ਸਾਈਡ ਤੋਂ ਦੇਖੋ ਲੋਕ ਖੜੇ ਵੀ ਆ, ਬੜੇ ਵੱਡੇ ਪੱਧਰ ਤੇ ਲੋਕ ਖੜੇ ਨੇ। ਸੋ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਉਹਨਾਂ ਤੋਂ ਜਾਣਦੇ ਆ ਵੀ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ। ਵੈਸੇ ਤਾਂ ਦੇਖੋ ਅਸੀਂ ਖੁਦ ਸੜਕ ਤੋਂ ਆਪਣੀ ਗੱਡੀ ਉੱਥੇ ਪਾਰ ਕਰਕੇ ਆਏ ਹਾਂ ਬਾਹਰ, ਉਹ ਸਾਨੂੰ ਪੈਦਲ ਵੀ ਲੰਘਣਾ ਔਖਾ ਸੀ ਇੱਥੋਂ, ਮਤਲਬ ਕਿ ਪੈਦਲ ਲੰਘਣਾ ਵੀ ਬਹੁਤ ਜ਼ਿਆਦਾ ਔਖਾ ਸੀ। ਅਸੀਂ ਵੀ ਬੜੀ ਮੁਸ਼ਕਲ ਨਾਲ ਇੱਥੇ ਪਹੁੰਚੇ ਹਾਂ। ਸੋ ਇਹ ਲੋਕ ਕਿੰਨੇ ਪਰੇਸ਼ਾਨ ਹੋਣਗੇ, ਇਹ ਤਾਂ ਤਸਵੀਰਾਂ ਜਿਹੜੀਆਂ ਬੋਲਦੀਆਂ ਪਈਆਂ ਜੀ। ਸੋ ਕਿਤੇ ਨਾ ਕਿਤੇ ਜਿਹੜਾ ਵਾ ਪ੍ਰਸ਼ਾਸਨ ਦਾ ਜਾਂ ਜਿਹੜੇ ਸਾਡੇ ਇੱਥੇ ਨੁਮਾਇੰਦੇ ਨੇ, ਉਹਨਾਂ ਦਾ ਫਰਜ਼ ਬਣਦਾ ਵਾ ਕਿ ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਸੋ ਗੱਲਬਾਤ ਕਰਦੇ ਹਾਂ ਜੀ, ਤਕਰੀਬਨ ਜਿਹੜੇ ਜਿੰਨੇ ਵੀ ਇੱਥੇ ਘਰ ਨੇ ਜੀ, ਸਾਰੇ ਲੋਕ ਖੜੇ ਨੇ। ਸੋ ਭਾਜੀ, ਵੱਡੀ ਸਮੱਸਿਆ ਮੈਂ ਦੇਖ ਰਿਹਾ ਵਾਂ ਜੀ, ਕਿਉਂਕਿ ਨਾ ਤੁਹਾਡੀਆਂ ਗਲੀਆਂ ਕੋ ਬਣੀਆਂ, ਕੱਚੀਆਂ ਗਲੀਆਂ, ਪਾਣੀ ਜਗ੍ਹਾ ਜਗ੍ਹਾ ਖੜਾ ਵਾ।
ਨਹੀਂ ਜੀ,
ਕਿੱਦਾਂ ਤੁਹਾਡੇ ਬੱਚੇ ਸਕੂਲ ਕਾਲਜ ਜਾਂਦੇ ਭਾਜੀ?
ਸਕੂਲ ਕਾਲਜ ਗਾਰਾ ਜਾਣਾ ਜੀ, ਇੱਧਰੋਂ ਵੀ ਰਸਤਾ ਬੰਦ ਆ, ਇੱਧਰ ਵੀ ਰਸਤਾ ਬੰਦ ਆ, ਅਸੀਂ ਕਿਹੜੇ ਪਾਸੇ ਨੂੰ ਜਾਣਾ?
ਹੂੰ
ਇਸ ਤਰ੍ਹਾਂ ਗਾਰੇ 'ਚ ਚਿੱਕੜ ਦੇ ਮੱਧੇ ਪੈਰ ਚਲੇ ਜਾਂਦੇ ਨੇ ਸਾਰੇ ਹੀ।
ਹੂੰ
ਜਦੋਂ ਅਸੀਂ ਦਿਨੇ ਵੀ ਜਾਣਾ ਹੋਵੇ ਤਾਂ ਵੀ ਕਿਤੇ ਅੱਗੇ ਪਿੱਛੇ ਕਿਤੇ ਵੀ ਜਾਣਾ ਹੋਵੇ, ਅਸੀਂ ਇਸੇ ਤਰ੍ਹਾਂ ਹੀ ਲੰਘਣਾ। ਜਦੋਂ ਪਾਣੀ ਆ ਜਾਣਾ, ਅਸੀਂ ਲੰਘਿਆ ਨਹੀਂ ਜਾਣਾ ਕਿਸੇ ਪਾਸੇ। ਬੰਨਾ ਹੈਗਾ ਇਹ ਗੁਆਂਢੀਆਂ ਦਾ ਜਿਹੜਾ ਪੈਲੀ ਦੇ ਬੰਨਾ, ਇਹ ਬੰਨੇ ਬੰਨੇ ਲੰਘ ਕੇ ਜਾਣਾ ਬਸ।
ਤੁਹਾਡੇ ਤੇ ਕੋਈ ਭੈਣ ਭਰਾ ਜਦੋਂ ਕਿਸੇ ਤੁਹਾਡਾ ਰਿਸ਼ਤੇਦਾਰ ਆਉਂਦਾ ਨਾ, ਉਹ ਵੀ ਤੁਹਾਨੂੰ ਤੇ
ਸਾਡੇ ਰਿਸ਼ਤੇ ਰਿਸ਼ਤੇਦਾਰਾਂ ਨੇ ਜਦੋਂ ਆਉਣਾ, ਉਹਨਾਂ ਨੂੰ ਵੀ ਵੇਖਣਾ ਪਿੱਛੋਂ ਵੀ ਕਾਹਦੇ ਤੇ ਆਈਏ। ਅੱਜ ਕੱਲ੍ਹ ਹਰ ਬੰਦੇ ਕੋਲ ਗੱਡੀ ਹੈ ਤੇ ਇਸ ਰਸਤੇ ਦੇ ਵਿੱਚ ਗੱਡੀ ਕਿੱਧਰੋਂ ਆਵੇਗੀ?
ਹਾਂ
ਬਾਹਰ ਖਿਲਾਰ ਕੇ ਸੜਕ ਤੇ ਆਉਣਗੇ।
ਬਿਲਕੁਲ। ਨਹੀਂ, ਮੈਂ ਗੱਡੀ ਆਪਣੀ ਖੜੀ ਕਰਕੇ ਆਇਆ ਭਾਜੀ, ਮੈਂ ਖੁਦ ਬੜਾ ਪਰੇਸ਼ਾਨ ਹਾਂ ਜੀ, ਪੈਦਲ ਬੜਾ ਔਖਾ ਆਣਾ ਤੇ ਗੱਡੀ ਤੇ ਬੜੀ ਵੱਡੀ ਗੱਲ ਹੈ।
ਹਾਂਜੀ, ਇਸ ਕਰਕੇ ਇੱਧਰ ਬੜੀ ਤੰਗੀ ਆ। ਮੈਨੂੰ ਤਾਂ ਚਾਲੀ ਸਾਲ ਹੋ ਗਏ ਨੇ ਇਸ ਪਏ ਤੇ ਰਹਿੰਦਿਆਂ ਹੋਇਆਂ, ਕਿਸੇ ਨੇ ਮੇਰੀ ਸੁਣਾਈ ਨਹੀਂ ਕੀਤੀ, ਨਾ ਸਰਪੰਚਾਂ ਨੇ ਕੀਤੀ, ਨਾ ਹੁਣ ਐਮਸੀ ਨੇ ਕੀਤੀ। ਆਖ ਛੱਡਦੇ ਨੇ ਤੁਹਾਡਾ ਨੰਬਰ ਪਵਾ ਦਿੱਤਾ ਜੀ। ਜਦੋਂ ਵੀ ਇਹਨਾਂ ਦੀ ਆ ਜਾਣੀ ਹੈ ਇਲੈਕਸ਼ਨ, ਉਦੋਂ ਹੀ ਕਹਿਣਾ ਇਹਨਾਂ ਨੇ ਨੰਬਰ ਪਵਾਤਾ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹੂੰ, ਮਤਲਬ ਵੀ ਦਾਅਵੇ ਹੀ ਆ ਸਾਰੇ ਜੀ।
ਸਾਰੇ ਦਾਅਵੇ ਹੀ ਦੇਈ ਜਾਣੇ ਆ ਹਰ ਵਾਰੀ। ਮੈਨੂੰ ਚਾਲੀ ਸਾਲ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ ਜੀ।
ਹੂੰ, ਕਿਉਂ ਭਾਜੀ, ਵੱਡੀ ਪਰੇਸ਼ਾਨੀ ਹੈ ਜੀ।
ਬਿਲਕੁਲ ਸਹੀ ਗੱਲ ਹੈ ਜੀ। ਤੁਸੀਂ ਵੇਖਣ ਦੇ ਜ਼ਮੀਨ ਵਾਲੇ ਕਹਿੰਦੇ ਸਾਡੀ ਜ਼ਮੀਨ 'ਚ ਨਹੀਂ ਪੈਰ ਧਰਨਾ, ਤੇ ਜ ਪਿਆ ਵਾ ਪਿਆ, ਤੁਸੀਂ ਹਿਸਾਬ ਲਾ ਲਓ ਵੀ ਗੋਡੇ ਗੋਡੇ ਪਾਣੀ ਹੁੰਦਾ, ਬੇੜੀ ਪਾਉਣ ਵਾਲਾ ਹਿਸਾਬ ਹੋ ਜਾਂਦਾ।
ਬਿਲਕੁਲ। ਹੂੰ
ਲੰਘਣਾ ਵੀ ਔਖਾ, ਬੱਚੇ ਨਾ ਸਕੂਲ ਜਾ ਸਕਦੇ ਆ, ਨਾ ਕੋਈ ਕੰਮ ਧੰਦੇ 'ਤੇ ਜਾ ਸਕਦਾ। ਤੇ ਤੁਸੀਂ ਆਪ ਸੋਚੋ ਵੀ ਇਹ ਸਰਕਾਰਾਂ ਨੂੰ ਕੀ ਕਰਨਾ ਸੀ।
ਹੂੰ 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 ਬਿਲਕੁਲ ਜੀ, ਬਿਲਕੁਲ। ਦੇਖੋ ਕਿਤੇ ਨਾ ਕਿਤੇ ਜਿਹੜੇ ਸਾਡੇ ਨੁਮਾਇੰਦੇ ਨੇ ਇੱਥੋਂ ਦੇ ਜੀ, ਉਹਨਾਂ ਦਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਸਮੱਸਿਆ ਦਾ ਹੱਲ ਕੀਤਾ ਜਾਵੇ। ਸੋ ਭਾਜੀ, ਵੱਡੀ ਦਿੱਕਤ ਆ ਮੈਂ ਦੇਖ ਰਿਹਾ, ਕਿੰਨੇ ਘਰ ਕਿੰਨੇ ਕੁ ਭਾਜੀ ਇਸ ਗਲੀ 'ਚ ਪੈ ਜਾਂਦੇ ਆ?
ਇਹ ਤਾਂ ਘਰ ਚੌਦਾਂ ਪੰਦਰਾਂ ਨੇ ਜੀ, ਮੇਨ ਗਲੀ ਆ।
ਚੌਦਾਂ ਪੰਦਰਾਂ ਘਰ।
ਵੀਹ ਬਾਈ ਸਾਲ ਸਾਨੂੰ ਇੱਥੇ ਰਹਿੰਦਿਆਂ ਹੋ ਗਿਆ।
ਹਾਂਜੀ।
ਇਸ ਗਲੀ ਦਾ ਇਹੋ ਹੀ ਹਾਲ ਆ ਸਾਰੇ ਹੀ।
ਹੂੰ
ਇੱਥੇ ਆ ਲਾਗੇ ਟਰਾਂਸਫਾਰਮਰ ਬਿਜਲੀ ਦਾ ਲਾਦਾ ਇਹਨਾਂ ਨੇ, ਸਾਰਾ ਹੀ ਸੜ ਗਿਆ ਸੀ ਅੱਗ ਲਾ ਕੇ। ਸਾਰਿਆਂ ਦੇ ਮੀਟਰ ਇੱਕ ਦੋ ਦਿਨ, ਕਿਸੇ ਦੀ ਬੱਤੀ ਇੱਕ ਦਿਨ ਬੰਦ ਰਹਿੰਦੀ ਹੈ, ਕਿਸੇ ਦੀ ਦੋ ਦਿਨ ਬੰਦ ਰਹਿੰਦੀ ਆ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਧਰ। ਸਾਡੇ ਐਮਸੀ ਸਾਹਿਬ ਨੇ ਇਹਨਾਂ ਨੂੰ ਬਥੇਰੀ ਵਾਰੀ ਆਖਿਆ, ਇਹ ਸਾਡੀ ਕੋਈ ਗੱਲ ਨਹੀਂ ਮੰਨਦੇ।
ਕੋਈ ਹੱਲ ਨਹੀਂ ਹੁੰਦਾ ਜੀ?
ਨਾ, ਕੋਈ ਹੱਲ ਨਹੀਂ ਹੁੰਦਾ।
ਵੀਹ ਬਾਈ ਸਾਲ ਤੋਂ ਬਈ ਇਹ ਮੁਸ਼ਕਲ ਆ।
ਹਾਂ, ਬਹਿਲ ਸਾਹਿਬ ਨੇ ਇਹ ਪਿੰਡ ਕਿੰਨਾ ਚਿਰ ਗੋਦ ਲਈ ਰੱਖਿਆ, ਇੱਥੇ ਕੁਛ ਨਹੀਂ ਕੀਤਾ ਉਹਨੇ।
ਬਿਲਕੁਲ ਬਿਲਕੁਲ।
ਸਾਰੇ ਪਿੰਡ ਜਿਹੜੇ ਬਿਲਕੁਲ ਐਨ ਸ਼ਹਿਰਾਂ ਵਾਂਗ ਹੋਏ ਆ। ਇਹ ਪਿੰਡ ਦਾ ਤੁਸੀਂ ਹਾਲ ਵੇਖਣ ਰਹੇ ਹੋ, ਦਿਖਾਇਆ ਜੀ ਤੁਸੀਂ ਇੱਧਰ ਸਾਰਾ।
ਹੁਣ ਤੇ ਵੈਸੇ ਵੀ ਤੁਹਾਡਾ ਸ਼ਹਿਰ ਚ ਆਗਦਾ ਪਿੰਡ ਜੀ, ਵਾੜਾ ਹੁਣ ਤੇ ਜੀ।
ਹਾਂ ਬਿਲਕੁਲ ਬਾੜ ਚ ਹੁਣ। ਹਾਂ, ਤੇ ਹੁਣ ਉਧਰ ਪੱਕੀਆਂ ਸਭ ਕੋ ਗਲੀਆਂ ਪਿੰਡ ਦੇ ਵਿੱਚ ਪੱਕੀਆਂ, ਜਿਹੜਾ ਬਾਹਰ-ਬਾਹਰ ਜਿਹੜਾ ਨਾ ਇੱਧਰ ਕੋਈ ਧਿਆਨ ਨਹੀਂ, ਨਾ ਸਰਕਾਰ ਦਾ ਤੇ ਨਾ ਐਮਸੀ ਦਾ ਜੀ, ਕਿਸੇ ਦਾ ਵੀ ਨਹੀਂ।
ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ ਅਸੀਂ ਇਹ ਕਰਨੇ ਵੀ ਗਲੀਆਂ ਬਲਦੀਆਂ ਸਾਡੇ ਚੱਲ ਤੇ ਕੋਈ ਰਿਸ਼ਤੇਦਾਰ ਨਹੀਂ ਹੁੰਦਾ ਇਹਨਾਂ ਦਿਨਾਂ 'ਚ, ਲੰਘਿਆ ਨਹੀਂ ਜਾਂਦਾ, ਖਾਲੀ ਵੀ ਨਹੀਂ ਲੰਘਿਆ ਜਾਂਦਾ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਬੇਨਤੀ ਆ ਸਰਕਾਰ ਅੱਗੇ ਇਹੋ ਹੀ ਭਈ ਇਹ ਰਾਹ ਜਿਹੜਾ ਨਾ ਵਧੀਆ ਬਣਾਇਆ ਜਾਏ।
ਘਰ 'ਚ ਜਦੋਂ ਵਿਆਹ ਸ਼ਾਦੀ ਜਾਂ ਕੋਈ ਪ੍ਰੋਗਰਾਮ ਹੁੰਦਾ ਫਿਰ ਤਾਂ ਬੜੀ ਮੁਸ਼ਕਲ ਹੁੰਦੀ ਨਹੀਂ ਭਾਜੀ?
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ,
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ।
ਹਾਂ, ਬੜਾ ਔਖਾ ਹੋ ਜਾਂਦਾ ਜੀ।
ਬਹੁਤ ਮੁਸ਼ਕਲ ਹੈ।
ਦੇਖੋ ਛੋਟੇ ਛੋਟੇ ਬੱਚੇ ਆ ਔਰ ਪਰਿਵਾਰਾਂ ਵਾਸਤੇ ਬੜਾ ਔਖਾ ਹੋ ਜਾਂਦਾ ਵਾ ਜਦੋਂ ਘਰ 'ਚ ਕੋਈ ਦਿਨ ਤਿਉਹਾਰ ਹੋਏ ਜਾਂ ਕੋਈ ਵਿਆਹ ਸ਼ਾਦੀ ਹੋਏ। ਭੈਣ ਜੀ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਬਹੁਤ ਜ਼ਿਆਦਾ ਭਾਜੀ, ਬਹੁਤ ਮੁਸ਼ਕਲ ਆ ਸਾਨੂੰ। ਅਸੀਂ ਨਾ ਸਾਡੇ ਘਰ ਦੁੱਧ ਹੀ ਆਉਂਦੇ ਨੇ, ਦੁੱਧ ਨਹੀਂ ਲੈ ਕੇ ਆਉਂਦੇ, ਸਾਡੇ ਬੱਚੇ ਨਹੀਂ ਸਕੂਲੇ ਜਾ ਪਾਉਂਦੇ, ਅਸੀਂ ਸੌਦਾ ਨਹੀਂ ਲਿਆ ਸਕਦੇ।
ਅੱਛਾ ਜੀ,
ਨਾ ਜੇ ਅਸੀਂ ਐਨੂੰ ਜਾਈਏ ਐਨੂੰ ਨਹੀਂ ਲੰਘਿਆ ਜਾਂਦਾ, ਉੱਧਰ ਨੂੰ ਜਾਈਏ ਉੱਧਰ ਨੂੰ ਲੰਘਿਆ ਜਾਂਦਾ। ਅਗਲੇ ਬੰਨੇ ਸਾਡੇ ਛੱਪੜ ਆ ਪਰਲੇ ਬੰਨੇ, ਤੇ ਛੱਪੜ ਦੇ ਵੀ ਸਾਡੇ ਸੱਪ ਨਿਕਲ ਨਿਕਲ ਐਡੇ ਐਡੇ ਮੋਟੇ ਸਾਡੇ ਘਰਾਂ 'ਚ ਆਉਣ ਡਏ ਨੇ।
ਬਾਏ ਬਾਏ।
ਕੱਚੇ ਸਾਡੇ ਘਰ ਨੇ, ਸੀਵਰੇਜ ਸਾਡਾ ਕੋਈ ਪਿਆ ਨਹੀਂ।
ਤਸਵੀਰਾਂ ਸਾਂਝੀਆਂ ਕਰਦੇ ਹੋ ਨਾਲ ਨਾਲ ਤੁਸੀਂ, ਮੈਂ ਕਹਾਂਗਾ। ਹਾਂਜੀ ਹਾਂਜੀ।
ਹਾਂਜੀ, ਤੇ ਬਹੁਤ ਮੁਸ਼ਕਲ ਆ। ਆ ਬੱਤੀ ਦਾ ਵਾ ਤੇ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ। ਸਾਰਾ ਪਿੰਡ ਫਿਰ ਕੇ ਵੇਖ ਲਓ, ਸਾਰੇ ਪਿੰਡ 'ਚ, ਸਾਰੇ ਪਿੰਡ ਦੇ ਵਿੱਚ ਸਾਡੀਆਂ ਪੱਕੀਆਂ ਗਲੀਆਂ ਬਣੀਆਂ ਨੇ ਤੇ ਸਾਡੇ ਇੱਧਰ ਆਣ ਕੇ ਵੇਖ ਲਓ, ਕੋਈ ਪੱਚੀ- ਕੱਪ- ਪੱਕੀ ਗਲੀ ਨਹੀਂ ਬਣੀ।
ਤੁਸੀਂ ਜਿੱਥੋਂ ਤੱਕ ਝਾਤੀ ਮਾਰ ਕੇ ਆ ਸਕਦੇ ਹੋ, ਦੇਖ ਸਕਦੇ ਹੋ। ਮੀਟਰ ਦੇ
ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ।
ਇਹ ਇਹ ਬਿਜਲੀ ਦੀ ਸਮੱਸਿਆ ਕਦੋਂ ਦੀ ਹੈ?
ਸਾਨੂੰ ਪੰਦਰਾਂ ਵੀਹ ਸਾਲ ਹੋ ਗਏ ਨੇ ਇੱਦਾਂ ਹੀ ਧੱਕੇ ਖਾਣ ਦੇ।
ਬਿਜਲੀ ਜੀ ਜਦੋਂ ਦਾ ਇਹ ਇੱਕ ਇਹਨਾਂ ਨੇ ਮੀਟਰ ਜਿਹਾ ਬਕਸਾ ਜਿਹਾ ਲਾਇਆ ਨਾ, ਉਦੋਂ ਦਾ ਹੀ ਇਹੋ ਹਾਲ ਆ ਘਰਾਂ ਦੇ ਵਿੱਚ।
ਉਦੋਂ ਦਾ ਪਿਆ, ਉਦੋਂ ਦਾ ਸੜ ਗਿਆ ਵਾ ਇਦਾਂ ਹੀ।
ਤੇ ਮਾੜਾ ਮੋਟਾ ਸੇਫ ਹੀ ਨਾ ਵੀ ਹਾਂ ਠੀਕ ਆ ਜੀ, ਬ- ਬੱਚੇ ਦੂਰ ਰਹਿੰਦੇ ਜਾਂ ਹੁਣ ਇੱਥੇ ਆ ਜਿੰਨਾ ਜਾਨਵਰ ਕੋਈ ਸੇਫ ਆ, ਨਾ ਬ- ਬੰਦਾ ਕੋਈ ਸੇਫ ਆ।
ਆ ਨਿੱਕਾ ਜਿਹਾ ਬੱਚਾ ਵਾ ਇੱਧਰ ਪੜਦਾ ਵਿਚਾਰਾ, ਕਿਹੜੇ ਵੇਲੇ ਆ ਜਾਂਦਾ ਨਿਆਣਾ ਬਾਹਰ।
ਤੇ ਬਾਈ ਚਾਂਸ ਕੋਈ
ਆ ਦੇਖੋ ਛੋਟੇ ਛੋਟੇ ਬੱਚੇ ਆ ਜੀ, ਸੋ ਬੱਚੇ ਇੱਥੇ ਖੇਡਦੇ ਆ ਔਰ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਵਾ। ਸੋ ਇਹ ਬੱਚਿਆਂ ਦੇਖੋ ਕਿਤੇ ਨਾ ਕਿਤੇ ਔਖਾ ਤਾਂ ਹੈਗਾ ਨਾ, ਗਲੀਆਂ ਤਾਂ ਵੈਸੇ ਕੱਚੀਆਂ ਜੀ ਔਰ ਪਾਣੀ ਇੱਥੇ ਖੜਾ ਰਹਿੰਦਾ ਵਾ। ਦੇਖੋ ਨੀਚੇ ਪਾਣੀ ਵੱਜਦਾ ਵਾ ਔਰ ਇਹ ਜੋੜ ਸਾਰੇ ਨੰਗੇ ਆ। ਸੋ ਬਿਜਲੀ ਵਿਭਾਗ ਜਿਹੜਾ ਬਿਜਲੀ ਬੋਰਡ ਆ ਜੀ, ਉਹਨਾਂ ਦੀ ਬੜੀ ਵੱਡੀ ਲਾਪਰਵਾਹੀ ਹੈ ਜੀ। ਇੱਥੇ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਵਾ। ਸੋ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਕਿ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਔਰ ਸਮੱਸਿਆਵਾਂ ਤਾਂ ਬੇਸ਼ੁਮਾਰ ਨੇ ਜੀ ਇਸ ਇਲਾਕੇ 'ਚ, ਇਸ ਮੁਹੱਲੇ 'ਚ ਬੇਸ਼ੁਮਾਰ ਸਮੱਸਿਆਵਾਂ। ਭੈਣ ਜੀ, ਬਹੁਤ ਜ਼ਿਆਦਾ ਮੁਸ਼ਕਲ ਤੁਹਾਡੀ ਤੇ ਮੈਂ ਦੇਖ ਰਿਹਾ, ਕੋਈ ਹੱਲ ਨਹੀਂ ਕਰਦਾ ਪਿਆ।
ਬਹੁਤ ਜ਼ਿਆਦਾ ਮੁਸ਼ਕਲ ਆ ਭਾਜੀ ਸਾਨੂੰ। ਕੋਈ ਹੱਲ ਨਹੀਂ ਕਰਦਾ ਪਿਆ ਸਾਡਾ।
ਹੂੰ
ਸਾਡਾ ਤੇ ਨਿੱਕਾ ਜਿਹਾ ਕਾਕਾ ਆ, ਉਹਦਾ ਵੀ ਵਿਚਾਰਾ ਨਾਲ ਦੌੜਿਆ ਫਿਰਦਾ ਇੱਧਰ ਨੂੰ ਡਰਦੇ।
ਆ ਬੜਾ ਮੁਸ਼ਕਲ ਹੋ ਜਾਂਦਾ ਤੁਹਾਡੇ ਲਾਗੇ ਆ ਟਰਾਂਸਫਾਰਮਰ ਨੰਗਾ ਪਿਆ ਦਾ।
ਬਹੁਤ ਜ਼ਿਆਦਾ ਆ, ਬੱਚਿਆਂ ਨੂੰ ਨਹੀਂ ਬਾਹਰ ਕੱਢਦੇ
ਤੁਹਾਡੇ
ਹਾਂ
ਨਾ।
ਸਾਹਮਣੇ ਆ ਭਾਜੀ, ਆਹ ਤਾਰਾਂ ਸਾਰੀਆਂ ਨੰਗੀਆਂ ਪਈਆਂ, ਕਿਹੜੀ ਤਾਰ ਨੂੰ ਟੇਪ ਹੋਈ ਆ, ਸਾਰੇ ਥ੍ਰੀ ਫੇਸ ਬੱਤੀ ਆਉਂਦੀ ਆ ਇਹਦੇ ਚ, ਤਾਂ ਪੇਟੀ ਜਿਹਦੇ ਨਾਲ ਲੱਗੀਆਂ ਰਹਿੰਦੀਆਂ ਤਾਰਾਂ।
ਹੂੰ ਹੂੰ ਹੂੰ
ਤੇ ਤੁਸੀਂ ਆਪ ਸੋਚੋ ਵੀ ਇਹ ਕਿਸੇ ਦਾ ਹੱਥ ਲੱਗ ਜੇ ਤੇ ਕੀ ਬਣੇਗਾ ਉਹ ਬੰਦੇ ਦਾ।
ਕਦੀ ਕਿਹਾ ਕਿਸੇ ਨੂੰ? ਕਦੀ ਕਿਹਾ ਤੁਸੀਂ ਬੋਲਿਆ ਕਿਸੇ ਨੂੰ?
सर कहे भी एम एल ए को बोले, पांडे एम एल ए को बो- बोल गए,
ਬਥੇਰਾ ਕਿਹਾ ਜੀ, ਬਹੁਤ ਕਿਹਾ,
ਹਾਂ,
उनके पिताजी भी आके देख के गए, उनके भाई जो है बलजीत वो भी आके देख के गए,
ਸਰਕਾਰਾਂ ਨੂੰ ਬਹੁਤ ਕਿਹਾ, ਕੁਛ ਹੱਲ
ਹੂੰ ਕੋਈ ਹੱਲ ਨਹੀਂ ਹੋਇਆ।
कोई हल नहीं हुआ सर।
ਨਹੀਂ ਹੋਇਆ ਜੀ।
ये पानी यही हाल है, भरा रहता गली में, उसी में जाना आना,
ਰੈਲੀਆਂ ਵੀ ਕਰਾਈਆਂ।
ਇਹ ਤੇ ਸੀਵਰੇਜ ਨਹੀਂ ਪਿਆ ਅੱਜ ਤੱਕ, ਇੰਨੇ ਸਾਲ ਹੋ ਗਏ ਅੱਜ ਤੱਕ ਸੀਵਰੇਜ ਨਹੀਂ ਪਿਆ।
तार का यही हाल है सर, ना सीवरेज का ना गली का। सीवरेज का भी बोल के गए थे, सीवरेज भी डलवा देना, ना वो सीवरेज पड़ा ना पानी हुआ अभी तक।
ਆਹ ਗਲੀ ਚਲ ਜਾਓ, ਇਹ ਗਲੀ ਚਲ ਜਾਓ, ਹਰ ਗਲੀ 'ਚ ਸੀਵਰੇਜ ਪਿਆ, ਪੂਰੇ ਪਿੰਡ 'ਚ ਪਿਆ।
हाँ।
ਪਿੰਡ 'ਚ ਕੋਈ ਗਲੀ ਨਹੀਂ ਹੋਣੀ ਇਹੋ ਜਿਹੀ ਜਿਹਦੇ ਸੀਵਰੇਜ ਨਹੀਂ ਪਿਆ।
ਸਾਡੇ ਸਰਕਾਰੀ ਕਿਤੇ ਮਿੱਟੀ ਪਾਇਆ, ਸਾਡੀ ਮਿੱਟੀ ਨਹੀਂ ਡੋਲਿਆ ਕਿਸੇ ਨੇ,
ਆਹ ਸਾਡੇ ਨਹੀਂ ਇੱਥੇ ਪਿਆ।
ਹਾਂਜੀ,
ਬਾਲਟਾ ਕਿਸੇ ਨੇ ਮਿੱਟੀ ਦਾ ਨਹੀਂ ਪਾਇਆ ਸਾਡੀ ਗਲੀ ਵਿੱਚ।
ਅੱਛਾ ਜੀ।
ਸਾਰੀਆਂ ਗਲੀਆਂ ਪੱਕੀਆਂ ਬਣੀਆਂ, ਬੜੀਆਂ ਵਧੀਆ, ਸਾਰੇ ਜਿੱਥੇ ਮਰਜ਼ੀ ਚੱਲ
ਆਹ ਜਿੰਨੀ ਕੁ ਮਿੱਟੀ ਪਾਈ ਦੀ ਆ
ਆਹ ਸਭ
ਜਾਓ ਤੁਸੀਂ।
ਉਨੀ ਕੁ
ਤੁਸੀਂ ਆਪੇ ਪਾਈ ਹੈ।
ਹਾਂ ਹਾਂ, ਇਹ ਆਪੇ ਪਾਈ ਇਹ ਮਿੱਟੀ ਸਾਰਿਆਂ ਰਲ ਰਲ ਕੇ ਨਾ ਆਪਣੀ ਪਾਈ, ਨਹੀਂ ਤੇ ਇੰਨੀ ਇੰਨੀ ਡੂੰਘੀ ਸੀ ਸਾਡੇ ਬੂਹੇ
ਜ਼ਿਮੀਂਦਾਰਾਂ ਦੀ ਪੈਲੀ 'ਚ ਚੱਲ ਜਾਂਦੀ ਰੁੜ ਕੇ।
ਫਿਰ ਕੀ ਫਾਇਦਾ ਵੋਟਾਂ ਪਾਉਣ ਦਾ ਭਾਜੀ ਜੇ ਹਾਲਾਤ ਇਹ ਰਹੇ?
ਗਾੜੀ।
ਜਦੋਂ ਜਦੋਂ ਵੀ ਅਸੀਂ ਇਸ ਗਲੀ ਦਾ ਨਾਂ ਲੈਂਦੇ ਆ, ਇਹਨਾਂ ਦੇ ਜਿਹੜੇ ਆਗੂ ਆਏ ਹੁੰਦੇ ਨੇ, ਉਹ ਇਹੋ ਹੀ ਕਹਿੰਦੇ ਨੇ ਇਸ ਗਲੀ ਦੇ ਵਿੱਚ ਮਿੱਟੀ ਪਵਾ ਦਿਓ।
ਬਹੁਤ ਜ਼ਿਆਦਾ। ਸਾਡੇ ਲਈ ਤੇ ਸਰਕਾਰ ਕੋਈ ਹੈ ਹੀ ਨਹੀਂ ਤੇ
ਇਹ ਚਾਰ ਚਾਰ ਫੁੱਟ ਮਿੱਟੀ ਪੈਣੀ ਆ, ਕੌਣ ਪਵਾਏਗਾ? ਕਿਹੜਾ ਇੰਨੇ ਘਰਾਂ ਦੇ ਇੰਨੇ ਪੈਸੇ ਹੈਗੇ ਨੇ ਕਿਸੇ ਕੋਲ?
ਹੂੰ ਹੂੰ
ਗਰੀਬ ਦੇ ਘਰਾਣੇ ਨੇ ਸਾਰੇ ਹੀ। ਸਰਕਾਰ ਮਿੱਟੀ ਪਵਾ ਕੇ ਦੇਵੇਗੀ ਤੇ ਫੇਰ ਹੀ ਕਰੇਗੀ।
ਸਾਡੇ ਲਈ ਤੇ ਕੋਈ ਸਰਕਾਰ ਹੀ ਨਹੀਂ ਹੈਗੀ ਤੇ।
ਸਾਨੂੰ ਹੀ ਕਹਿੰਦੀ ਆ ਤੁਸੀਂ ਮਿੱਟੀ ਭਰਾਓ ਤੇ ਅਸੀਂ ਉੱਤੇ ਟਾਈਲਾਂ ਲਵਾ ਲਾਂਗੇ।
ਉਹ ਕਹਿੰਦੇ
ਜੇ ਅਸੀਂ ਮਿੱਟੀ ਪਵਾਉਣ ਜੋਗੇ ਹੋਈਏ ਤੇ ਟਾਇਲ ਸਾਡੇ ਕੋਲ ਲੱਭਣੀ ਲੱਗਣੀ ਔਖੀ ਹੋ ਜਾਏਗੀ।
ਹੂੰ
ਇਹ ਕੁਝ ਵੀ ਨਹੀਂ ਕਰਦੇ ਪਏ, ਪਤਾ ਨਹੀਂ ਲੱਗਦਾ ਇਹਨਾਂ ਦਾ ਸਾਨੂੰ, ਕਿਸੇ ਆਗੂ ਦਾ ਧਿਆਨ ਹੈ ਹੀ ਨਹੀਂ ਨਾ।
ਕਿਸੇ ਦਾ ਧਿਆਨ ਨਹੀਂ ਹੈ। ਸੋ ਦੇਖੋ, ਇਹ ਨਲਾਇਕੀ ਹੀ ਕਵਾਂਗੇ ਜੀ ਔਰ ਲਾਪਰਵਾਹੀ ਤਾਂ ਹੈਗੀ ਹੈਗੀ, ਨਾਲ ਨਾਲ ਨਲਾਇਕੀ ਵੀ ਕਵਾਂਗੇ, ਕਿਉਂਕਿ ਆ ਦੇਖੋ ਤੁਸੀਂ ਬੜੀ ਵੱਡੀ ਸਮੱਸਿਆ ਵਾ। ਤਕਰੀਬਨ ਸਾਰੇ ਜਿਹੜਾ ਮਹੱਲਾ ਜੀ ਇਸ ਟਾਈਮ ਇਕੱਠਾ ਹੋਇਆ ਦਾ ਵਾ ਔਰ ਦਿੱਕਤਾਂ ਬੜੀਆਂ ਵੱਡੀਆਂ ਵਾ ਜੀ।
ਅਸੀਂ ਇੱਕ ਇੱਕ ਪਾਸੇ ਨਾ ਸਰਕਾਰ ਕਹਿੰਦੀ ਆ ਪਾਣੀ ਨਹੀਂ ਜਮ੍ਹਾਂ ਕਰਨਾ ਚਾਹੀਦਾ,
ਸੋ ਹੱਲ ਕੋਈ ਨਹੀਂ ਜੀ। ਹਾਂਜੀ,
ਲੋਕਾਂ ਨੇ ਰੂੜੀਆਂ ਵੀ ਲਾਈਆਂ ਹੋਈਆਂ
ਸਰਕਾਰ ਕਹਿੰਦੀ ਨਾ ਵੀ ਪਾਣੀ ਨਹੀਂ ਜਮ੍ਹਾਂ ਪਾਣੀ ਨਹੀਂ ਜਮ੍ਹਾਂ ਕਰਨਾ ਚਾਹੀਦਾ, ਪਾਣੀ ਨਹੀਂ ਜਮ੍ਹਾਂ ਹੋਣਾ ਚਾਹੀਦਾ।
ਭਾਈ ਪਿੱਛੇ ਹੋਇਓ ਥੋੜ੍ਹਾ ਜਿਹਾ। ਹਾਂਜੀ ਹਾਂਜੀ ਹਾਂ ਹਾਂ
ਤੇ ਆਹ ਤੁਸੀਂ ਆਪ ਝਾਤੀ ਮਾਰ ਕੇ ਵੇਖੋ ਵੀ ਇਹ ਬਿਮਾਰੀ ਦਾ ਘਰ ਆ ਨਿਰਾ,
ਆਹ ਵੇਖੋ ਰੂੜੀਆਂ ਵੇਖੋ,
ਹੂੰ
ਡੰਗਰਾਂ ਦਾ ਗੋਹਾ ਸੁੱਟਦੇ ਇੱਥੇ।
ਰੂੜੀਆਂ ਲੱਗੀਆਂ ਵਾ ਤੇ ਪਾਣੀ ਜਮ੍ਹਾਂ ਹੋਇਆ ਵਾ ਹੈਂ, ਤੇ ਇਹ ਨਿਰੇ ਬਿਮਾਰੀ ਦਾ ਘਰ ਆ।
ਮੇਰਾ ਬਿਮਾਰੀ ਦਾ ਘਰ ਹੈ
ਲੋ
ਅਸੀਂ ਕਿਤੇ ਬਾਹਰ ਨਹੀਂ ਖਲੋ ਸਕਦੇ ਪਲਾਟ ਦੇ ਵਿੱਚ, ਇੰਨੀ ਰੂੜੀ, ਮ- ਚਾਰ ਚੁਫੇਰੇ ਰੂੜੀ ਲਾਹੜਦੇ, ਉਹ ਵੀ ਲਾਹੜਦੇ, ਉਹ ਵੀ ਲਾਹੜਦੇ, ਗੋਡੇ ਗੋਡੇ ਪਾਣੀ ਇਕੱਠਾ ਹੋਇਆ ਦਾ, ਇੰਨੀ ਪਰੇਸ਼ਾਨੀ ਸਾਨੂੰ।
ਸਾਨੂੰ ਸਰਕਾਰਾਂ ਦਾ ਨਾ ਹੜਦਾ ਪਰ
ਸਾਡਾ ਤੇ ਇੱਥੇ ਅਸੀਂ ਪੈਸੇ ਖਰਚ ਦਿੱਤੇ, ਸਾਡਾ ਤੇ ਜੀਣਾ ਹਰਾਮ ਹੋਇਆ ਦਾ ਇੱਥੇ।
ਜੀ ਨਾ, ਪੱਕੀ ਗੱਲ ਹੈ ਜੀ, ਬਿਲਕੁਲ ਠੀਕ ਹੈ।
ਸਾਨੂੰ ਸਰਕਾਰਾਂ ਦਾ ਕੋਈ ਫਾਇਦਾ ਨਹੀਂ।
ਸੀਵਰੇਜ ਜਿਹੜਾ ਨਾ, ਇਹ ਸੀਵਰੇਜ ਜਿਹੜਾ ਇਹਨਾਂ ਨੇ ਪਾਇਆ, ਇਹ ਐਸ ਗਲੀ ਦੇ ਵਿੱਚ ਪੈਣਾ ਸੀ, ਇਹਨਾਂ ਨੇ ਆਪਣੀ ਪ੍ਰਾਈਵੇਟ ਗਲੀ ਦੇ ਵਿੱਚ ਪਵਾ ਲਿਆ।
ਹਾਂਜੀ, ਹੂੰ ਠੀਕ ਹੈ। ਅੱਛਾ ਅੱਛਾ,
ਮਨਜ਼ੂਰ ਇੱਧਰ।
ਪਾਸ ਇੱਧਰ ਦਾ ਹੋਇਆ, ਉਧਰ ਦਾ ਨਹੀਂ ਪਾਸ ਹੋਇਆ।
ਤੁਹਾਡੇ ਸੀਵਰੇਜ ਤੁਹਾ ਅੱਛਾ,
ਪਾਸ ਇੱਧਰ ਦਾ ਹੋਇਆ ਦਾ, ਉੱਥੋਂ ਤੱਕ ਪਿਆ ਦਾ, ਉਧਰੋਂ ਕਮਿਊਨਿਟੀ ਹਾਲ ਤੱਕ ਪਿਆ ਦਾ,
ਵਾਹ, ਉਹਨਾਂ ਨੇ ਲਿਆ।
ਹਾਂ,
ਤੇ ਉਧਰੋਂ ਇਹਨਾਂ ਨੇ ਇੱਧਰ ਪਾ ਛੱਡਿਆ।
ਤੁਹਾਡੇ ਕੋਈ ਸੀਵਰੇਜ ਨਹੀਂ ਇੱਥੇ?
ਨਹੀਂ, ਸਾਡੇ ਨਹੀਂ ਹੈਗਾ ਜੀ।
ਸਾਡੇ ਕੋਈ ਨਹੀਂ, ਸਾਡੇ ਨਾਲ ਟੂਟੀ ਦਾ ਪਾਣੀ ਤੇ ਉਹ ਪੰਦਰਾਂ ਸੋਲਾਂ ਘਰ ਹੈ।
ਕਿੰਨੇ ਕਿੰਨੇ ਘਰ ਦੱਸੇ ਭਾਜੀ ਟੋਟਲ ਇੱਥੇ ਕਿੰਨੇ ਘਰ ਹੈ? ਪੰਦਰਾਂ ਸੋਲਾਂ ਘਰ। ਸੋ ਦੇਖੋ ਪੰਦਰਾਂ ਸੋਲਾਂ ਘਰ ਨੇ, ਪਰਿਵਾਰਾਂ ਵਾਲੇ ਨੇ ਜੀ, ਪਰ ਕਿਤੇ ਨਾ ਕਿਤੇ ਲਾਪਰਵਾਹੀਆਂ ਤਾਂ ਹੈਗੀਆਂ ਜੀ ਪ੍ਰਸ਼ਾਸਨ ਦੀਆਂ, ਸਰਕਾਰਾਂ ਦੀਆਂ ਲਾਪਰਵਾਹੀਆਂ ਕਵਾਂਗੇ, ਜਿਹੜੇ ਇੱਥੋਂ ਦੇ ਨੁਮਾਇੰਦੇ ਨੇ ਉਹਨਾਂ ਦੀਆਂ ਵੀ ਲਾਪਰਵਾਹੀਆਂ ਵਾ, ਕਿਉਂਕਿ ਪਹਿਲ ਦੇ ਆਧਾਰ ਤੇ ਸਮੱਸਿਆ ਦਾ ਹੱਲ ਹੋਣਾ ਚਾਹੀਦਾ। ਬਰਸਾਤ ਦਾ ਮੌਸਮ ਹੈ ਜੀ, ਕਿਸੇ ਵੇਲੇ ਵੀ ਇੱਥੇ ਕਈ ਜੀਵ ਨਿਕਲਦੇ ਨੇ ਭਾਜੀ, ਸੱਪ ਸਪੋਲੀ ਦੇ ਆਮ ਨਿਕਲਦੇ ਨਾ।
ਬਿਲਕੁਲ, ਬ- ਬੜਾ ਕੁਛ ਨਿਕਲਦਾ, ਬਹੁਤ ਕੁਛ। ਨਿਉਲ ਬੜੇ ਆ ਜੀ, ਸੱਪ ਬੜੇ ਨੇ ਜੀ, ਸੱਪ ਬੜੇ।
ਹਾਂ,
ਇਹਨਾਂ ਦੇ ਘਰ ਦੇ ਸਾਹਮਣੇ ਪੰਜ ਛੇ ਸੱਪ ਇੱਕੋ ਘਰ ਦੇ ਵਿੱਚ ਰਹਿੰਦੇ ਆ।
ਬਾਏ ਬਾਏ, ਇਹ ਬੜਾ ਔਖਾ।
ਉਹਨੇ ਇਹਨਾਂ ਨੇ ਕੁੱਤਾ ਰੱਖਿਆ ਦਾ, ਉਹ ਜਦੋਂ ਨਿਕਲਦੇ ਨੇ ਬਾਹਰ ਉਹ ਭੌਂਕਦਾ, ਇਹ ਥੋੜੇ ਅਲਰਟ ਹੋ ਜਾਂਦੇ ਨੇ ਤੇ ਥੋੜਾ, ਨਹੀਂ ਤੇ ਬੜਾ ਔਖਾ ਕੰਮ ਆ, ਰਹਿਣਾ ਹੀ ਬੜਾ ਔਖਾ।
ਹਾਂ,
ਇਧਰੋਂ ਦੀ ਕੋਈ ਵੀ ਰਸਤਾ ਨਹੀਂ ਲੰਘਣ ਨੂੰ, ਨਾ ਇਸ ਪਾਸੇ ਨੂੰ ਮੈਂ ਤੇ ਨਾ ਹੀ ਇਸ ਪਾਸੇ ਨੂੰ ਮੈਂ।
ਅੱਛਾ, ਇਹ ਰਸਤੇ ਦੋ ਨੇ ਭਾਜੀ, ਇੱਕ
ਹਾਂਜੀ, ਐ ਇੰਪਰੂਵਮੈਂਟ ਇੰਪਰੂਵਮੈਂਟ ਨੂੰ ਚੜਦਾ ਹੈ।
ਇਹ ਪ੍ਰੋਮੋਟਰ ਚੱਲ ਗਿਆ ਤੇ ਇਹ ਤੁਹਾਡਾ
ਹਾਂ, ਇਹ ਬਾਬਾ ਲਿੱਤਰਾਂ ਨੂੰ ਜਿਹੜਾ ਲਿੱਤਰਾਂ ਤੋਂ, ਹਾਂ, ਲਿੰਕ ਸੜਕ ਜਿਹੜੀ ਹੈ ਨਾ, ਇਹ ਲਿੰਕ ਸੜਕ ਇਹਦੇ ਤੋਂ ਠਾਹ ਨੂੰ ਆਉਂਦਾ ਹੈ।
ਕਮਿਊਨਿਟੀ ਹੈਲਥ। ਹਾਂ ਹਾਂ ਹਾਂ, ਦੋ ਰਸਤੇ ਪਰ।
ਮੇਨ ਰਸਤਾ ਮਤਲਬ ਇਹ ਹੈ ਵੀ ਰਸਤਾ ਵੀ ਮੇਨ ਹੈ,
ਮੇਨ ਸੜਕ ਨੂੰ ਜੋੜਦੀ ਆ ਜੀ, ਮੇਨ ਸੜਕ ਹੈ,
ਹੂੰ
ਪਰ ਇੱਧਰ ਹੈ ਸੁਣਵਾਈ ਕੋਈ ਨਹੀਂ ਹੈ। ਇੱਕ ਚਾ ਕੋਈ ਵੀ ਇੱਧਰ ਧਿਆਨ ਨਾ, ਕਿ ਐਮਸੀ ਦਾ ਧਿਆਨ ਆ, ਨਾ ਕਿ ਐਮਐਲਏ ਦਾ ਧਿਆਨ।
ਨਾ ਨਾ ਨੁਮਾਇੰਦੇ, ਬਿਲਕੁਲ ਬਿਲਕੁਲ ਜੀ। ਸੋ ਦੇਖੋ ਇਹ ਮੇਨ ਰਸਤਾ ਦੱਸ ਰਹੇ ਨੇ ਭਾਜੀ ਹੋਣੀ ਵੀ ਬਾਬੋਵਾਲ ਦਾ ਮੇਨ ਰਾਹ ਵਾ, ਮੇਨ ਗਲੀ ਆ, ਪਰ ਸੁਣਵਾਈ ਕੋਈ ਨਹੀਂ ਹੈਗੀ ਜੀ।
ਮੇਨ ਜੋੜਦੀ ਹੈ।
ਜਿਹੜੀ ਵੱਡੀ ਗੱਲ ਆ ਵੀ ਸੁਣਵਾਈ ਕੋਈ ਨਹੀਂ ਆ। ਸੋ ਅਸੀਂ ਤਾਂ ਅਪੀਲ ਕਰਾਂਗੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ, ਡੀ ਸਾਹਿਬ ਗੁਰਦਾਸਪੁਰ ਨੂੰ ਕਰਾਂਗੇ ਅਪੀਲ, ਔਰ ਇੱਥੋਂ ਦੇ ਵਿਧਾਇਕ ਸਾਡੇ ਜਿਹੜੇ ਆ ਉਹਨਾਂ ਨੂੰ ਵੀ ਕਰਾਂਗੇ ਬੇਨਤੀ ਵੀ ਜ਼ਰੂਰ ਧਿਆਨ ਦਿੱਤਾ ਜਾਵੇ, ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਸਮੱਸਿਆ ਵੱਡੀ ਹੈ ਜੀ।
ਕੋਈ ਛੋਟੀ ਸਮੱਸਿਆ ਨਹੀਂ ਹੈ, ਬੜੀ ਵੱਡੀ ਸਮੱਸਿਆ ਵਾ। ਛੋਟੇ ਛੋਟੇ ਬੱਚੇ ਨੇ ਜੀ, ਸੋ ਬੱਚਿਆਂ ਵਾਸਤੇ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਬੱਚਿਆਂ ਨੂੰ ਦੇਖੋ ਜਦੋਂ ਇਹ ਪਾਣੀ ਗੰਦੇ ਪਾਣੀ 'ਚ ਨਿਕਲਣਾ ਵਾ ਤਾਂ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਜੀ। ਔਰ ਜਿਸ ਤਰ੍ਹਾਂ ਦੱਸਦੇ ਨੇ ਵੀ ਸੱਪ ਸਪੋਲੀਏ ਜਿਹੜੇ ਆਮ ਨਿਕਲਦੇ ਨੇ, ਉਹ ਵੀ ਘਰਾਂ 'ਚ ਜਾ ਵੜਦੇ ਨੇ। ਸੋ ਕਿਤੇ ਨਾ ਕਿਤੇ ਦੇਖੋ ਹੁਣ ਤਾਂ ਚੰਦਰਮਾ ਤੇ ਹੀ ਪਹੁੰਚ ਗਏ ਆ, ਪਰ ਅੱਜ ਵੀ ਜਿਹੜਾ ਵਾ ਜੀ ਸਾਡੇ ਇਲਾਕਿਆਂ ਵਿੱਚ ਪਿਛੜੇ ਹੋਏ ਇਲਾਕੇ ਸਾਡੇ ਬਣੇ ਦੇ ਆ।
ਪਾਣੀ ਵੀ ਆ ਦਿਖਾਇਓ ਵੀ ਪਾਣੀ ਦਾ ਕੀ ਆ, ਵੇਖ ਲਓ ਤੁਹਾਡੇ ਸਾਹਮਣੇ ਰੂੜੀ ਆ, ਪਾਣੀ ਆ, ਕੀ ਹਾਲ ਆ ਇੱਥੇ ਸਾਡਾ।
ਮੈਂ ਦੇ- ਮੈਂ ਦੇਖ ਲਿਆ ਭਾਜੀ, ਦੇਖ ਲਿਆ, ਸਾਰਾ ਗੰਦਾ ਉਹ ਤੇ ਬੁਰੇ ਹਾਲਾਤ ਆ ਤੁਹਾਡੇ।
ਇੱਕ ਪਾਸੇ ਗੌਰਮੈਂਟ ਕਹਿੰਦੀ ਆ ਕਿ ਪਾਣੀ ਨਹੀਂ ਇਕੱਠਾ ਹੋਣ ਦੇਣਾ ਜੀ, ਤੁਸੀਂ ਘਰਾਂ 'ਚ ਪਾਣੀ ਨਹੀਂ ਇਕੱਠਾ ਹੋਣ ਦੇਣਾ, ਹਨਾ, ਮਤਲਬ ਵੀ ਬਾਲਟੀ ਇੱਕ ਪਾਣੀ ਦਾ ਨਹੀਂ ਰਹਿਣ ਦਿੰਦੀ ਵੀ ਪਾਣੀ ਨਹੀਂ ਜਮ੍ਹਾਂ ਹੋਣ ਦੇਣਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਦੂਜੇ ਬੜੇ ਛੱਪੜ ਲੱਗਾ ਇੱਥੇ।
ਆਹ ਤੁਹਾਡੇ ਸਾਹਮਣੇ ਆ, ਸਾਡੇ ਲਾਗੇ ਤੇ ਇੱਧਰ ਵੀ ਛੱਪੜ ਆ ਤੇ ਇੱਧਰ ਵੀ ਛੱਪੜ ਆ।
ਬਿਲਕੁਲ ਜੀ, ਬਿਲਕੁਲ। ਦੇਖੋ
ਸਾਡੇ ਅੱਗੇ ਤੇ ਸਾਰੇ ਪਾਸੇ ਮੌਤ ਆ ਜੀ।
ਸੋ ਕਿਤੇ ਨਾ ਕਿਤੇ ਪਾਏ ਦੇਖੋ ਜੀ, ਇਹ ਨਰਕ ਭਰੀ ਜ਼ਿੰਦਗੀ ਜੀਣ ਨੂੰ ਜਿਹੜੇ ਮਜਬੂਰ ਨੇ ਵਿਚਾਰੇ। ਸੋ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਕਿ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ।
ਜਾਂ ਫਿਰ।
ਸੋ ਉਮੀਦ ਕਰਾਂਗੇ ਜ਼ਰੂਰ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਦਾ ਹੱਲ ਜਿਹੜਾ ਜੀ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਅ, ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।